ਸੁਲਤਾਨਪੁਰ ਲੋਧੀ ਸ਼ਹਿਰ ਦੀ ਸਿਆਸਤ ਵਿੱਚ ਧਮਾਕੇਦਾਰ ਮੋੜ ਉਸ ਸਮੇਂ ਆਇਆ ਜਦੋਂ ਨਗਰ ਕੌਂਸਲ ਸੁਲਤਾਨਪੁਰ ਲੋਧੀ ਦੇ ਦੋ ਵਾਰ ਪ੍ਰਧਾਨ ਰਹਿ ਚੁੱਕੇ ਮਰਹੂਮ ਵਿਨੋਦ ਕੁਮਾਰ ਗੁਪਤਾ ਦਾ ਸਮੁੱਚਾ ਪਰਿਵਾਰ ਵੱਡੀ ਗਿਣਤੀ ਵਿੱਚ ਆਪਣੇ ਸਮਰਥਕਾਂ ਸਮੇਤ ਕਾਂਗਰਸ ਪਾਰਟੀ ਨੂੰ ਛੱਡ ਕੇ ਆਜ਼ਾਦ ਵਿਧਾਇਕ Rana Inder Pratap Singh ਦੇ ਧੜੇ ਵਿੱਚ ਸ਼ਾਮਲ ਹੋ ਗਿਆ। ਇਸ ਮੌਕੇ ਵਿਧਾਇਕ Rana Inder Pratap Singh ਨੇ ਗੁਪਤਾ ਪਰਿਵਾਰ ਦਾ ਸਵਾਗਤ ਕਰਦਿਆਂ ਕਿਹਾ ਕਿ ਮਰਹੂਮ ਵਿਨੋਦ ਕੁਮਾਰ ਗੁਪਤਾ ਨੇ ਨਗਰ ਕੌਂਸਲ ਦੇ ਪ੍ਰਧਾਨ ਰਹਿੰਦਿਆਂ ਸ਼ਹਿਰ ਦੀ ਸੇਵਾ ਨੂੰ ਪਹਿਲ ਦਿੱਤੀ ਸੀ ਤੇ ਲੋਕਾਂ ਨਾਲ ਸਿੱਧਾ ਸੰਪਰਕ ਬਣਾਈ ਰੱਖਿਆ। ਗੁਪਤਾ ਪਰਿਵਾਰ ਦਾ ਰਾਣਾ ਧੜੇ ਵਿੱਚ ਸ਼ਾਮਲ ਹੋਣਾ ਇੱਕ ਮਜ਼ਬੂਤ ਕਦਮ ਹੈ ਤੇ ਉਹਨਾਂ ਵਿਸ਼ਵਾਸ ਦਿਵਾਇਆ ਕਿ ਗੁਪਤਾ ਪਰਿਵਾਰ ਨੂੰ ਪੂਰਾ ਮਾਣ ਸਨਮਾਨ ਅਤੇ ਬਣਦਾ ਸਥਾਨ ਦਿੱਤਾ ਜਾਵੇਗਾ।
ਅੱਜ ਸਮੂਹ ਗੁਪਤਾ ਪਰਿਵਾਰ, ਸਾਡੇ ਬੰਟੂ ਜੀ ਤੇ ਨਾਲ ਕੱਲਾ ਗੁਪਤਾ ਪਰਿਵਾਰ ਨਹੀਂ, ਇਸ ਪਰਿਵਾਰ ਦਾ ਸੁਲਤਾਨਪੁਰ ਦੇ ਕਈ ਪਰਿਵਾਰਾਂ ਨਾਲ ਬਹੁਤ ਪ੍ਰੇਮ ਤੇ ਨਿੱਘ ਆ ਤੇ ਸਾਡੇ ਚ ਨਹੀਂ ਰਹੇ, ਬਟ ਫਿਰ ਵੀ ਯਾਦ ਸਾਡੀ ਹਮੇਸ਼ਾ ਸਾਡੇ ਬਜ਼ੁਰਗ ਵਿਨੋਦ ਕੁਮਾਰ ਜੀ ਗੁਪਤਾ ਸਾਹਿਬ, ਜਿਹੜੇ ਸੁਲਤਾਨਪੁਰ ਦੀ ਸਿਆਸਤ ਦੇ ਵਿੱਚ ਬਹੁਤ ਐਕਟਿਵ ਰਹੇ ਤੇ ਸੁਲਤਾਨਪੁਰ ਦੀ ਮਿਊਨਿਸਪਲ ਕਮੇਟੀ ਦੇ ਵਿੱਚ ਕਈ ਵਾਰ ਕਾਉਂਸਲਰ ਬਣੇ, ਪ੍ਰਧਾਨ ਵੀ ਬਣੇ, ਤੇ ਅੱਜ ਉਹਨਾਂ ਦਾ ਪਰਿਵਾਰ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਤੇ ਮੈਂ ਮਹਿਸੂਸ ਕਰਦਾ ਵੀ ਇਹਦੇ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਕਿ ਅੱਜ ਇਹ ਪਰਿਵਾਰ ਡਟ ਕੇ ਮੇਰਾ ਸਾਥ ਦੇ ਰਿਹਾ, ਜਿੱਥੇ ਸਾਡੀ ਸਮੂਹ ਪਾਰਟੀ ਦੀ, ਸਾਡੇ ਧੜੇ ਦੀ ਬਾਹਾਂ ਤਕੜੀਆਂ ਹੋ ਰਹੀਆਂ ਤੇ ਇਹਦਾ ਇਫੈਕਟ ਇਕੱਲੇ ਸ਼ਹਿਰ 'ਚ ਨਹੀਂ ਬਟ ਕਈ ਪਿੰਡਾਂ ਦੇ ਵਿੱਚ ਸਾਨੂੰ ਸਪੋਰਟ ਮਿਲੀ ਆ ਤੇ ਇਹਨਾਂ ਦੇ ਨਾਲ ਵੀ ਕਈ ਪਰਿਵਾਰ ਸ਼ਾਮਲ ਹੋਏ ਆ। ਸੋ ਮੈਂ ਸਮੂਹ ਗੁਪਤਾ ਪਰਿਵਾਰ ਦਾ ਧੰਨਵਾਦ ਕਰਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਟੀਮ ਹੋਰ ਤਕੜੀ ਹੋਈ ਆ ਤੇ ਸਾਰੇ ਅੱਜ ਐਮਸੀ ਸਾਹਿਬਾਨ, ਸ਼ਹਿਰ ਦੇ ਮੋਤਬਾਰ ਸੱਜਣ ਸਾਰੇ ਇਕੱਠੇ ਹੋਏ ਆ ਇਸ ਪਰਿਵਾਰ ਨੂੰ ਆਪਣੇ ਧੜੇ ਦੇ ਵਿੱਚ welcome ਕਰਨ ਵਾਸਤੇ।
ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਰਾਣਾ ਜੀ ਦਾ ਇੱਥੇ ਆਏ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਜਿੱਦਾਂ ਦੂਜੀ ਪਾਰਟੀ ਤੋਂ ਕਾਂਗਰਸ ਪਾਰਟੀ ਨਾਲ ਸੀ, ਉੱਦਾਂ ਹੀ ਮੈਂ ਤੁਹਾਡੇ ਨਾਲ ਨਿਰਸਰਤ ਹੋ ਕੇ ਚੱਲੂੰਗਾ। ਜਿੱਦਾਂ ਤੁਸੀਂ ਮੈਨੂੰ ਕਹੋਗੇ ਉੱਦਾਂ ਮੈਂ ਚੱਲੂੰਗਾ। ਮੇਰੀ ਕੋਈ ਨਾ ਕੋਈ ਸ਼ਰਤ ਨਾ ਕੁਛ। ਮੈਂ ਇਹਨਾਂ ਦੇ ਚਰਨਾਂ 'ਚ ਬੈਠਾ ਵਾਂ ਤੇ ਮੈਨੂੰ ਆਸ਼ੀਰਵਾਦ ਦੇਣ ਤੇ ਇੱਦਾਂ ਹੀ ਮੈਂ ਅੱਗੇ ਨਿਸਵਾਰਥ ਹੋ ਕੇ ਚੱਲੂੰਗਾ ਇਹਨਾਂ ਨਾਲ।
ਮਿਊਨਿਸਪਲ ਚੋਣਾਂ ਲੈ ਕੇ ਤਿਆਰੀ ਫੁੱਲ?
ਨਹੀਂ, ਇਹ ਮੇਰੇ ਹੱਥ ਤੋਂ ਬਾਅਦ ਕੁਛ ਨਹੀਂ, ਇਹ ਇਹਨਾਂ ਨੂੰ ਪਤਾ। ਲੀਡਰ ਜਦ ਇਹਨਾਂ ਨੂੰ ਬਣਾ ਲਿਆ, ਜੇ ਲੀਡਰ ਸਾਹਿਬ ਸਾਨੂੰ ਕਹਿਣਗੇ, ਆਸ਼ੀਰਵਾਦ ਦੇਣਗੇ ਤੇ ਅਸੀਂ, ਮੇਰੇ ਜਿਹਨੂੰ ਵੀ ਆਸ਼ੀਰਵਾਦ ਦੇਣਗੇ, ਅਸੀਂ ਉਹਦੇ ਨਾਲ ਡਟ ਕੇ ਖੜੇ ਹਾਂ।
ਗੁਪਤਾ ਪਰਿਵਾਰ ਵੱਡੀ ਗਿਣਤੀ 'ਚ ਆਪਣੇ ਸਮਰਥਕਾਂ ਸਮੇਤ ਰਾਣਾ ਧੜੇ 'ਚ ਸ਼ਾਮਲ ਹੋਇਆ ਹੈ। ਕਿੱਡੀ ਵੱਡੀ ਮਜ਼ਬੂਤੀ ਮੰਨਦੇ ਹੋ ਇਸ ਨੂੰ?
ਬਹੁਤ ਵੱਡੀ ਜੀ।
ਨਵਤੇਜ ਚੀਮੇ ਦਾ ਕਿੱਡਾ ਵੱਡਾ ਕਿਲ੍ਹਾ ਡਿੱਗਿਆ ਵਾ ਇਲਾਕੇ ਦੇ?
ਕਿਲ੍ਹਾ ਰਿਹਾ ਹੀ ਨਹੀਂ।
ਹਾਂਜੀ।
ਡਿੱਗੇ ਦੀ ਗੱਲ ਬਾਹਰ, ਰਿਹਾ ਹੀ ਨਹੀਂ ਕਿਲ੍ਹਾ।
ਕੀ ਕਹਿਣਾ ਚਾਹੁੰਦੇ ਹੋ ਇਸ ਸ਼ਮੂਲੀਅਤ ਨੂੰ ਲੈ ਕੇ?
ਇਹ ਮਤਲਬ ਕੀ ਹੈ ਜੀ, ਇਹਦਾ ਧੜਾ ਬਹੁਮਤ ਨਾਲ ਜਿੱਤੂਗਾ, ਪ੍ਰਧਾਨ ਇਹਨਾਂ ਦਾ ਬਣੂਗਾ, ਜਿਹਦੇ ਸਿਰ ਤੇ ਹੱਥ ਰੱਖਣਗੇ ਜਿੱਤੂਗਾ, ਸ਼ਹਿਰ ਦੀ ਹਵਾ।